ਸਤਿ ਸ਼੍ਰੀ ਅਕਾਲ ਦੋਸਤੋ, 7 ਦਿਨਾਂ ਵਿੱਚ ਕਾਲੇ ਰੰਗ ਨੂੰ ਚਿੱਟਾ ਕਰਨਗੇ ਇਹ 7 ਨੁਸਖੇ। ਨੰਬਰ 1, ਆਮਲਾ ਖਾਣ ਦੇ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਹੈ। ਤੁਸੀਂ ਕਦੇ ਵੀ ਆਮਲਾ ਖਾ ਸਕਦੇ ਹੋ, ਜਾਂ ਅਚਾਰ ਦੇ ਰੂਪ ਵਿੱਚ ਖਾਓ ਜਾਂ ਮੁਰੱਬੇ ਦੇ ਰੂਪ ਵਿੱਚ ਖਾਓ ਜੀ। ਹਰ ਰੋਜ਼ ਖਾਣ ਦੇ ਨਾਲ ਚਿਹਰੇ ਦਾ ਰੰਗ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਕੈਮੀਕਲ ਵਾਲੇ ਪ੍ਰੋਡਕਟ ਕੁਝ ਦਿਨ ਹੀ ਫਾਇਦਾ ਕਰਦੇ ਹਨ। ਨੰਬਰ 2, ਦੁੱਧ ਰੰਗ ਗੋਰਾ ਕਰਨ ਵਾਸਤੇ ਸਭ ਤੋਂ ਵਧੀਆ ਮਦਦ ਕਰਦਾ ਹੈ। ਕੱਚਾ ਦੁੱਧ ਰੂੰ ਜਾਂ ਕੋਟਨ ਦੇ ਨਾਲ ਆਪਣੇ ਚਿਹਰੇ ਤੇ ਲਗਾਓ ਤੇ ਹੌਲੀ-ਹੌਲੀ ਚਿਹਰੇ ਦੀ ਮਸਾਜ ਕਰੋ। ਹਰ ਰੋਜ਼ ਕਰਨ ਦੇ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਮਹਿੰਗੇ ਮਹਿੰਗੇ ਪ੍ਰੋਡਕਟ ਨਾ ਯੂਜ਼ ਕਰੋ ਜੀ। ਨੰਬਰ 3, ਸੰਤਰੇ ਅਤੇ ਪਪੀਤੇ ਦੀ ਛਿੱਲੜ ਕੱਟ ਕੇ ਕ੍ਰੈਸ਼ ਕਰਕੇ ਆਪਣੇ ਚਿਹਰੇ ਤੇ ਲਾਓ। ਹਰ ਰੋਜ਼ ਕਰਾਂਗੇ ਤਾਂ ਜਲਦੀ ਹੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਵੇਗਾ। 5 ਮਿੰਟ ਵਾਸਤੇ ਆਪਣੇ ਚਿਹਰੇ ਤੇ ਮਸਾਜ ਕਰੋ। ਨੰਬਰ 4, ਆਂਡੇ ਵਿੱਚ ਸ਼ਹਿਦ ਮਿਲਾ ਕੇ, ਥੋੜ੍ਹੀ ਜਿਹੀ ਖੰਡ ਮਿਲਾ ਕੇ ਆਪਣੇ ਚਿਹਰੇ ਤੇ ਲਗਾਓ। ਥੋੜ੍ਹਾ ਟਾਈਮ ਛੱਡ ਦਿਓ, ਉਸ ਤੋਂ ਬਾਅਦ ਹੌਲੀ-ਹੌਲੀ ਮਸਾਜ ਕਰੋ ਤੇ ਗਰਮ ਪਾਣੀ ਨਾਲ ਧੋ ਲਓ ਜੀ। ਇਸ ਤਰ੍ਹਾਂ ਹਫ਼ਤੇ ਵਿੱਚ 2-3 ਵਾਰ ਜ਼ਰੂਰ ਕਰੋ। 1-2 ਦਿਨ ਵਿੱਚ ਹੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਵੇਗਾ। ਨੰਬਰ 5, ਗੋਰਾ ਅਤੇ ਸਾਫ਼ ਰੰਗ ਦੇ ਲਈ ਤਰਬੂਜ ਅਤੇ ਖੀਰਾ ਕਾਫੀ ਮਦਦ ਕਰਦਾ ਹੈ। ਸਾਨੂੰ ਤਰਬੂਜ ਅਤੇ ਖੀਰੇ ਦੇ ਛੋਟੇ-ਛੋਟੇ ਟੁਕੜੇ ਕਰਕੇ ਹਰ ਰੋਜ਼ ਹੌਲੀ-ਹੌਲੀ ਮਸਾਜ ਕਰਨੀ ਚਾਹੀਦੀ ਹੈ, ਜਾਂ ਫਿਰ ਤਰਬੂਜ ਅਤੇ ਖੀਰੇ ਦਾ ਜੂਸ ਕੱਢ ਕੇ ਥੋੜ੍ਹਾ ਨਿੰਬੂ ਮਿਕਸ ਕਰਕੇ, ਨਿੰਬੂ ਵਿੱਚ ਵਿਟਾਮਿਨ ਸੀ, ਐਂਟੀ ਆਕਸੀਡੈਂਟ ਪ੍ਰੋਪਰਟੀ ਹੁੰਦੀ ਹੈ, ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾਓ ਜੀ। ਥੋੜ੍ਹੀ ਦੇਰ ਬਾਅਦ ਫਿਰ ਗਰਮ ਪਾਣੀ ਨਾਲ ਧੋ ਲਓ ਜੀ। ਹਫ਼ਤੇ ਵਿੱਚ 3-4 ਵਾਰ ਜ਼ਰੂਰ ਲਗਾਓ ਜੀ, ਰੰਗ ਕਾਫੀ ਸਾਫ਼ ਦਿਖਣ ਲੱਗ ਜਾਊਗਾ। ਨੰਬਰ 6, ਚੰਦਨ ਪਾਊਡਰ ਅਤੇ ਨਾਰੀਅਲ ਪਾਣੀ ਨੂੰ ਮਿਕਸ ਕਰਕੇ ਇੱਕ ਟਿਊਬ ਬਣਾ ਲਓ ਜੀ। 2-4 ਬੂੰਦਾਂ ਬਦਾਮ ਤੇਲ ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾਓ ਅਤੇ 20 ਮਿੰਟ ਬਾਅਦ ਚਿਹਰੇ ਨੂੰ ਧੋ ਲਓ ਜੀ। ਇਸ ਦੇ ਨਾਲ ਵੀ ਚਿਹਰੇ ਦਾ ਰੰਗ ਸਾਫ਼ ਹੁੰਦਾ ਹੈ। ਨੰਬਰ 7, ਜੌਂ ਦਾ ਆਟਾ, ਪੀਸੀ ਹਲਦੀ ਤੇ ਸਰ੍ਹੋਂ ਦਾ ਤੇਲ ਪਾਣੀ ਵਿੱਚ ਮਿਕਸ ਕਰਕੇ ਇੱਕ ਲੇਪ ਬਣਾ ਲਓ ਜੀ ਤੇ ਆਪਣੇ ਸਰੀਰ ਤੇ ਲਗਾ ਕੇ ਫਿਰ ਨਹਾ ਲਓ ਜੀ। ਹਰ ਰੋਜ਼ ਸਰੀਰ ਤੇ ਲਾਉਣ ਨਾਲ ਸਰੀਰ ਦਾ ਕਾਲਾਪਨ ਦੂਰ ਹੋ ਜਾਂਦਾ ਹੈ।
ਠੰਡ ਦੇ ਮੌਸਮ ਵਿੱਚ ਲਗਾ ਕੇ ਗਰਮ ਪਾਣੀ ਨਾਲ ਨਹਾਓ ਜੀ ਅਤੇ ਗਰਮੀ ਦੇ ਮੌਸਮ ਵਿੱਚ ਲਗਾ ਕੇ ਠੰਡੇ ਪਾਣੀ ਨਾਲ ਨਹਾਓ ਜੀ। ਇੱਕ ਵਾਰ ਇਹ ਨੁਸਖੇ ਜ਼ਰੂਰ ਇਸਤੇਮਾਲ ਕਰਨਾ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।